90 परसेंट इन्ह पंडित महाराज कोर साइया को सिख जाते हैं तो कहना पेगा सिख बिल्कुल ना समझ है गुरु ग्रंथ साहब तो सर्वरोग का औ खदना इतने हिंदू नहीं बोले है इतने मुस्लिम भी नहीं बोले है जितना भूल होया है सिख असी गुरुद्वारे बड़े सोने बनाए लंगर बड़े बाकमाल कमाल चलाए ਸੰਸਾਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਸਮਝ ਮਿਲ ਸਕੇ ਸਮਝਾ ਸਕੀਏ ਇਸ ਸਮੇਂ ਕੋਈ ਉਦਮ ਨਹੀਂ ਕੀਤਾ ਕੋਈ ਉਦਮ ਨਹੀਂ ਕੀਤਾ ਤਾਂ ਕੀ ਹੋਇਆ ਸਿੱਖਾਂ ਤੇ ਪੀਰ ਸਾਈਂ ਛਾ ਗਏ ਨੇ ਪੰਡਤ ਮਹਾਰਾਜ ਛਾ ਗਏ ਆਮ ਦੇ ਗੁਰਦੁਆਰੇ ਨੇ ਲੰਗਰ ਭਾਵੇਂ ਗੁਰਦੁਆਰੇ ਕਰਾ ਕਰਾਉਂਦੇ ਹੋਣ ਜਾਂਦੇ ਪੀਰ ਸਾਈਂ ਕੋਲ ਨੇ ਜਾਂਦੇ ਪੰਡਤ ਮਹਾਰਾਜ ਕੋਲ ਨੇ ਸਾਰੇ ਪੰਜਾਬੀ ਦੇ ਪੇਪਰ ਤੁਸੀਂ ਪੜ੍ਹ ਲਓ ਇਹੀ ਛਾਏ ਹੋਏ ਨੇ ਔਰ 90% ਦੇ ਰੋਗੀ ਇਨਾ ਕੁ ਲੋ ਜਾਂਦੇ ਨੇ ਆਪਣੀਆਂ ਸਮੱਸਿਆਵਾਂ ਹੱਲ ਕਰਾਣ ਜਿੰਨੇ